ਗਿਆਰਾਂ ਚ ਪਾਸ ਆਊਟ ਕੀਤਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤਾਂ ਮੈਨੂੰ ਇੱਧਰ ਪ੍ਰੋਬਲਮ ਆ ਰਹੀ ਸੀ ਇਹ ਵਾਲੀ, ਕਿਉਂਕਿ ਮੈਂ ਮਾਝੀ ਬੋਲਦਾ ਸੀ, ਕੀ ਕਰਨ ਡਿਆ ਵੇ। ਹਾਂ, ਮੈਂ ਜਦੋਂ ਐਕਟ ਕਰ ਰਿਹਾ ਹੁੰਦਾ ਤਾਂ ਫਿਰ ਅਲੱਗ ਹੁੰਦਾ ਵਾ, ਨਾਰਮਲ ਲਾਈਫ 'ਚ ਫਿਰ ਮੇਰੀ ਉਹ ਭਾਸ਼ਾ ਆ ਹੀ ਜਾਂਦੀ ਆ ਮਾਝੇ ਵਾਲੀ, ਕਿਤੇ ਨਾ ਕਿਤੇ ਉਹ ਹੈਗਾ ਨਾ ਅੰਦਰ ਠਹਿਰਾਵ। ਮੈਂ ਜਾਂਦਾ ਨਹੀਂ ਮੇਰੀ ਕੋਈ ਪਹਿਚਾਣ ਕਿਸੇ ਨਾਲ ਜੋੜੇ, ਪਰ ਬਣਾ ਰਿਹਾ ਵਾਂ, ਵਾਹਿਗੁਰੂ ਦੀ ਕਿਰਪਾ, ਲੱਗੇ ਹੋਏ, ਵਧੀਆ ਕੰਮ ਚੱਲ ਰਿਹਾ ਜੀ।
ਸੋ ਸਾਡੇ ਨਾਲ ਰਾਹੁਲ ਭਾਜੀ ਹੈਗੇ ਨੇ। ਕਿਵੇਂ ਲੱਗਿਆ ਤੁਸੀਂ ਅੱਜ Majhail ਦੇਖਣ ਆਏ ਹੋ? ਕਿਉਂਕਿ ਤੁਹਾਡੀਆਂ ਤੁਹਾਡੇ ਨੈਗੇਟਿਵ ਹੋਣ ਜਾਂ ਤੁਹਾਡੇ ਪੋਜ਼ਿਟਿਵ, ਤੁਹਾਡੇ ਜ਼ਿਆਦਾਤਰ ਅਸੀਂ ਨੈਗੇਟਿਵ ਰੋਲ ਦੇਖੇ ਨੇ, ਬਹੁਤ ਲੋਕ ਪਸੰਦ ਕਰਦੇ ਨੇ, ਤੇ ਅੱਜ Majhail ਫਿਲਮ ਤੁਸੀਂ ਦੇਖਣ ਵਾਸਤੇ ਆਏ।
ਯਾਰ, ਬਹੁਤ ਵਧੀਆ ਫਿਲਮ ਲੱਗੀ ਔਰ ਫਿਲਮ 'ਚ ਇੱਕ ਸਾਰੇ ਪਾਸੋਂ ਬੈਲੈਂਸ ਸੀ, ਐਕਟਿੰਗ ਵੱਲੋਂ ਵੀ ਬੈਲੈਂਸ ਸੀ, ਸਕ੍ਰਿਪਟ ਵੱਲੋਂ ਵੀ ਬੈਲੈਂਸ ਸੀ, ਡਾਇਰੈਕਸ਼ਨ ਵੱਲੋਂ ਵੀ ਬੈਲੈਂਸ ਸੀ। ਤਾਂ ਤੁਸੀਂ ਫਿਲਮ ਦੇਖਦੇ ਹੋ, ਜਦੋਂ ਤੁਸੀਂ ਫਿਲਮ ਦੇਖ ਦੇਖਦੇ ਉਹਦੇ ਨਾਲ ਜੁੜ ਜਾਂਦੇ ਹੋ, ਤਾਂ it means ਆਹੀ ਵੀ ਤੁਹਾਨੂੰ ਫਿਲਮ ਘੈਂਟ ਲੱਗ ਰਹੀ ਹੈ। ਤਾਂ ਮੈਨੂੰ ਤਾਂ ਬਹੁਤ ਘੈਂਟ ਲੱਗੀ।
ਕਿਉਂਕਿ ਚਲੋ ਜਿ ਕਹਿੰਦੇ ਨੇ ਐਕਟਰ ਨੂੰ ਪਛਾਣ ਹੋ ਜਾਂਦੀ, ਕਹਿੰਦੇ ਵੀ ਹੀਰੇ ਦੀ ਪਛਾਣ ਕੀ ਹੁੰਦੀ, ਪਰ ਜਦੋਂ ਹੁਣ ਇਹ ਮਾ ਜਿਵੇਂ ਇੱਕ ਭਾਸ਼ਾ ਨੂੰ ਕਨਵਰਟ ਕਰਨਾ, ਇੱਕ ਮਾਲਵੇ ਦੇ ਜ਼ਿਆਦਾ ਐਕਟਰ ਹੈਗੇ ਸੀ, ਤੁਸੀਂ ਮਾਝੇ ਦੇ ਹੈਗੇ ਨਾ, ਮਾਲਵੇ ਵਾਲੇ ਬੰਦੇ ਨੇ ਮਾਝਾ ਬੋਲਣੀ ਕਿੰਨੀ ਔਖੀ ਹੈਗੀ ਹੈ।
ਮੈਂ ਮਾਝੇ ਦਾ ਹੀ ਹਾਂ। ਹਾਂ ਯਾਰ, ਕੋਈ ਵੀ ਲੈਂਗੁਏਜ ਜਦੋਂ ਮੈਂ ਨਾ ਐਕਚੁਅਲ 'ਚ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਜਦੋਂ ਮੈਂ, ਹਾਂ, ਮੈਂ ਗਿਆਰਾਂ 'ਚ ਪਾਸ ਆਊਟ ਕੀਤਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤਾਂ ਮੈਨੂੰ ਇੱਧਰ ਪ੍ਰੋਬਲਮ ਆ ਰਹੀ ਸੀ ਇਹ ਵਾਲੀ, ਕਿਉਂਕਿ ਮੈਂ ਮਾਝੀ ਬੋਲਦਾ ਸੀ, ਕੀ ਕਰਨ ਡਿਆ ਵੇ, ਤੇ ਉਹ ਮੈਨੂੰ ਸਮਝ ਆ ਰਹੀ ਸੀ।
ਜੇ ਜੇ ਲਾਉਂਦੇ ਹਨਾ ਹਰ ਭਾਸ਼ਾ ਦੇ ਸਾਡੇ ਜਿਹੜੀ
ਉਹਦੇ ਲਈ ਐਫਰਟ ਤਾਂ ਲੱਗਦਾ ਵਾ, ਕਿਉਂਕਿ ਇੱਕਦਮ ਇੱਕ ਲੈਂਗੁਏਜ ਨੂੰ ਪਕੜ ਕਰਨਾ ਬਹੁਤ ਮੁਸ਼ਕਿਲ ਹੁੰਦਾ।
ਸਵਾਦ ਆਉਂਦਾ ਵੈਸੇ ਸੁਣਨ ਤੇ, ਤੁਹਾਡੀ ਭਾਸ਼ਾ ਵੀ ਨਾ ਕਹਿੰਦੇ ਅਲੱਗ ਹੀ ਹੈ ਇੱਕ ਤਰ੍ਹਾਂ ਦੀ ਅਸੀਂ ਕਹੀਏ ਤਾਂ।
ਹਾਂ, ਮੈਂ ਜਦੋਂ ਐਕਟ ਕਰ ਰਿਹਾ ਹੁੰਦਾ ਤਾਂ ਫਿਰ ਅਲੱਗ ਹੁੰਦਾ ਵਾ, ਨਾਰਮਲ ਲਾਈਫ 'ਚ ਫਿਰ ਮੇਰੀ ਉਹ ਭਾਸ਼ਾ ਆ ਹੀ ਜਾਂਦੀ ਆ ਮਾਝੇ ਵਾਲੀ, ਕਿਤੇ ਨਾ ਕਿਤੇ ਉਹ ਹੈਗਾ ਨਾ ਅੰਦਰ ਠਹਿਰਾਵ।
ਤੇ ਕਿਹੜੇ ਨਵੇਂ ਪ੍ਰੋਜੈਕਟ ਹੈ ਫਿਰ ਤੁਹਾਨੂੰ ਲੋਕ ਜਲਦੀ ਦੇਖਣਾ ਚਾਹੁੰਦੇ ਨੇ?
ਇਹ ਮੇਰੀ ਆ ਰਹੀ ਹੈ ਸੁੱਖਾ ਰੇਡਰ, ਬਹੁਤ ਛੇਤੀ cable one O T T platform ਆਇਆ ਸਾਗਾ ਤੇ ਲਾਂਚ ਹੋ ਰਹੀ ਹੈ।
ਕਿਉਂਕਿ
ਦਾਰੋ ਆ ਰਹੀ ਹੈ, ਫਿਰ ਮੇਰੀ ਕੋਟਲਾ ਛਪਾਕੀ ਤਿੰਨ ਮੇਰੀਆਂ ਚੀਜ਼ਾਂ ਰੈਡੀ ਨੇ, ਉਹ ਆ ਰਹੀਆਂ ਨੇ, ਦੋ ਰੈਡੀ ਹੋ ਰਹੀਆਂ ਨੇ, ਬਾਕੀਆਂ ਦਾ ਸ਼ੂਟ ਸ਼ੁਰੂ ਹੋਣਾ ਹੁਣ ਮਾਰਚ।
ਪੁਲਿਸ ਦੇ ਕਰੈਕਟਰ ਤੁਸੀਂ ਬਹੁਤ ਜ਼ਬਰਦਸਤ ਲੱਗਦੇ ਹੋ, ਜ਼ਿਆਦਾ ਤੁਹਾਡੇ ਰੋਲ ਜਿਹੜੇ ਹੈਗੇ।
ਪੁਲਿਸ ਵਾਲਾ ਹੋਰ ਨਹੀਂ ਮੈਂ ਕਰ ਰਿਹਾ, ਪੁਲਿਸ ਵਾਲੇ ਮੈਂ ਜਵਾਬ ਦੇਣਾ, ਵੱਢ ਖਾਣੇ ਤੋਂ ਬਾਅਦ ਮੈਂ ਪੁਲਿਸ ਵਾਲਾ ਕੋਈ ਨਹੀਂ ਕੀਤਾ। ਚੌਪਾਲ ਤੇ ਜਿਹੜੀ ਸੀਰੀਜ਼ ਆਈ ਸੀ ਪੰਜ ਸੌ ਮੀਟਰ ਮੇਰੀ, ਤੇ ਹੁਣ ਉੱਦਾਂ ਦਾ ਹੀ ਕੁਝ ਕਰੂੰਗਾ, ਯੂਨੀਕ ਜਿਹਾ ਕੁਝ ਡਿਫਰੈਂਟ ਜਿਹਾ, ਇਸ ਲਈ ਗੈਪ ਲਿਆ, ਥੋੜ੍ਹੀ ਚੀਜ਼ਾਂ ਕਰ ਰਿਹਾ।
ਤੁਹਾਡੀ ਆਪਦੀ ਬੜੀ ਪਛਾਣ ਹੈ, ਜਿਵੇਂ ਤੁਹਾਨੂੰ ਪਹਿਲਾਂ ਮੈਂ ਕਿਹਾ ਤੁਹਾਡੀ ਬਾਲੀਵੁੱਡ ਨਾਲ ਬਹੁਤ ਜੋੜਦੇ, ਕਹਿੰਦੇ ਅਭਿਸ਼ੇਕ ਬੱਚਨ ਨਾਲ ਅਭਿਸ਼ੇਕ ਬੱਚਨ ਨਾਲ ਸ਼ਕਲ ਮਿਲਦੀ ਹੈ।
ਪਤਾ ਨਹੀਂ ਯਾਰ, ਲੋਕ ਕਹਿ ਦਿੰਦੇ ਆ, ਮੈਂ ਤਾਂ ਆਪਣੀ ਪਹਿਚਾਣ ਆਪ, ਮਤਲਬ ਮੈਂ ਮੈਂ ਜਾਣਦਾ ਨਹੀਂ ਮੇਰੀ ਕੋਈ ਪਹਿਚਾਣ ਕਿਸੇ ਨਾਲ ਜੋੜੇ, ਪਰ ਬਣਾ ਰਿਹਾ ਵਾਂ, ਵਾਹਿਗੁਰੂ ਦੀ ਕਿਰਪਾ, ਲੱਗੇ ਹੋਏ, ਵਧੀਆ ਕੰਮ ਚੱਲ ਰਿਹਾ ਜੀ।
ਨਹੀਂ ਨਹੀਂ, ਬਿਲਕੁਲ ਆਪਦੀ ਪਛਾਣ। ਤੇ ਕੀ ਕਹਿਣਾ ਚਾਹੁੰਦੇ ਹੋ ਫਿਲਮ ਇੰਡਸਟਰੀ, ਕਿਉਂਕਿ ਫਿਲਮ ਇੰਡਸਟਰੀ ਇੱਕ ਛੋਟਾ ਜਿਹਾ ਪਰਿਵਾਰ ਹੈਗਾ ਤੇ ਪਰਿਵਾਰ ਦਾ ਸਾਥ ਜਿਵੇਂ ਤੁਸੀਂ ਦੇਣ ਵਾਸਤੇ ਆਏ ਹੋ ਅੱਜ?
ਯਾਰ, ਬਹੁਤ ਸੋਹਣੀ ਫਿਲਮ ਬਣੀ ਆ, ਔਰ ਜਿਹੜੇ ਵੀ ਲੋਕ ਜਦੋਂ Majhail ਰਿਲੀਜ਼ ਹੋ ਰਹੀ ਆ, ਮੈਂ ਚਾਹੂੰਗਾ ਘੱਟੋ ਘੱਟ ਇੱਕ ਵਾਰ ਇੱਕ ਵਾਰ ਆ ਕੇ ਫਿਲਮ ਜ਼ਰੂਰ ਦੇਖਣ, ਕਿਉਂਕਿ ਚੰਗੀ ਫਿਲਮ ਨੂੰ ਦੇਖਣਾ ਚਾਹੀਦਾ। ਅਗਰ ਆਪਾਂ ਨਹੀਂ ਦੇਖਾਂਗੇ ਫਿਰ ਦੇਖਿਆ ਕੌਣ?
ਸੋ ਸਾਡੇ ਨਾਲ ਰਾਹੁਲ ਭਾਜੀ ਹੈਗੇ ਨੇ। ਕਿਵੇਂ ਲੱਗਿਆ ਤੁਸੀਂ ਅੱਜ Majhail ਦੇਖਣ ਆਏ ਹੋ? ਕਿਉਂਕਿ ਤੁਹਾਡੀਆਂ ਤੁਹਾਡੇ ਨੈਗੇਟਿਵ ਹੋਣ ਜਾਂ ਤੁਹਾਡੇ ਪੋਜ਼ਿਟਿਵ, ਤੁਹਾਡੇ ਜ਼ਿਆਦਾਤਰ ਅਸੀਂ ਨੈਗੇਟਿਵ ਰੋਲ ਦੇਖੇ ਨੇ, ਬਹੁਤ ਲੋਕ ਪਸੰਦ ਕਰਦੇ ਨੇ, ਤੇ ਅੱਜ Majhail ਫਿਲਮ ਤੁਸੀਂ ਦੇਖਣ ਵਾਸਤੇ ਆਏ।
ਯਾਰ, ਬਹੁਤ ਵਧੀਆ ਫਿਲਮ ਲੱਗੀ ਔਰ ਫਿਲਮ 'ਚ ਇੱਕ ਸਾਰੇ ਪਾਸੋਂ ਬੈਲੈਂਸ ਸੀ, ਐਕਟਿੰਗ ਵੱਲੋਂ ਵੀ ਬੈਲੈਂਸ ਸੀ, ਸਕ੍ਰਿਪਟ ਵੱਲੋਂ ਵੀ ਬੈਲੈਂਸ ਸੀ, ਡਾਇਰੈਕਸ਼ਨ ਵੱਲੋਂ ਵੀ ਬੈਲੈਂਸ ਸੀ। ਤਾਂ ਤੁਸੀਂ ਫਿਲਮ ਦੇਖਦੇ ਹੋ, ਜਦੋਂ ਤੁਸੀਂ ਫਿਲਮ ਦੇਖ ਦੇਖਦੇ ਉਹਦੇ ਨਾਲ ਜੁੜ ਜਾਂਦੇ ਹੋ, ਤਾਂ it means ਆਹੀ ਵੀ ਤੁਹਾਨੂੰ ਫਿਲਮ ਘੈਂਟ ਲੱਗ ਰਹੀ ਹੈ। ਤਾਂ ਮੈਨੂੰ ਤਾਂ ਬਹੁਤ ਘੈਂਟ ਲੱਗੀ।
ਕਿਉਂਕਿ ਚਲੋ ਜਿ ਕਹਿੰਦੇ ਨੇ ਐਕਟਰ ਨੂੰ ਪਛਾਣ ਹੋ ਜਾਂਦੀ, ਕਹਿੰਦੇ ਵੀ ਹੀਰੇ ਦੀ ਪਛਾਣ ਕੀ ਹੁੰਦੀ, ਪਰ ਜਦੋਂ ਹੁਣ ਇਹ ਮਾ ਜਿਵੇਂ ਇੱਕ ਭਾਸ਼ਾ ਨੂੰ ਕਨਵਰਟ ਕਰਨਾ, ਇੱਕ ਮਾਲਵੇ ਦੇ ਜ਼ਿਆਦਾ ਐਕਟਰ ਹੈਗੇ ਸੀ, ਤੁਸੀਂ ਮਾਝੇ ਦੇ ਹੈਗੇ ਨਾ, ਮਾਲਵੇ ਵਾਲੇ ਬੰਦੇ ਨੇ ਮਾਝਾ ਬੋਲਣੀ ਕਿੰਨੀ ਔਖੀ ਹੈਗੀ ਹੈ।
ਮੈਂ ਮਾਝੇ ਦਾ ਹੀ ਹਾਂ। ਹਾਂ ਯਾਰ, ਕੋਈ ਵੀ ਲੈਂਗੁਏਜ ਜਦੋਂ ਮੈਂ ਨਾ ਐਕਚੁਅਲ 'ਚ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਜਦੋਂ ਮੈਂ, ਹਾਂ, ਮੈਂ ਗਿਆਰਾਂ 'ਚ ਪਾਸ ਆਊਟ ਕੀਤਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤਾਂ ਮੈਨੂੰ ਇੱਧਰ ਪ੍ਰੋਬਲਮ ਆ ਰਹੀ ਸੀ ਇਹ ਵਾਲੀ, ਕਿਉਂਕਿ ਮੈਂ ਮਾਝੀ ਬੋਲਦਾ ਸੀ, ਕੀ ਕਰਨ ਡਿਆ ਵੇ, ਤੇ ਉਹ ਮੈਨੂੰ ਸਮਝ ਆ ਰਹੀ ਸੀ।
ਜੇ ਜੇ ਲਾਉਂਦੇ ਹਨਾ ਹਰ ਭਾਸ਼ਾ ਦੇ ਸਾਡੇ ਜਿਹੜੀ ਕਰਨ
ਉਹਦੇ ਲਈ ਐਫਰਟ ਤਾਂ ਲੱਗਦਾ ਵਾ, ਕਿਉਂਕਿ ਇੱਕਦਮ ਇੱਕ ਲੈਂਗੁਏਜ ਨੂੰ ਪਕੜ ਕਰਨਾ ਬਹੁਤ ਮੁਸ਼ਕਿਲ ਹੁੰਦਾ।
ਸਵਾਦ ਆ ਜਾਂਦਾ ਵੈਸੇ ਸੁਣਨ ਤੇ, ਤੁਹਾਡੀ ਭਾਸ਼ਾ ਵੀ ਨਾ ਕਹਿੰਦੇ ਅਲੱਗ ਹੀ ਹੈ ਇੱਕ ਤਰ੍ਹਾਂ ਦੀ ਅਸੀਂ ਕਹੀਏ ਤਾਂ।
ਹਾਂ, ਮੈਂ ਜਦੋਂ ਐਕਟ ਕਰ ਰਿਹਾ ਹੁੰਦਾ ਤਾਂ ਫਿਰ ਅਲੱਗ ਹੁੰਦਾ ਵਾ, ਨਾਰਮਲ ਲਾਈਫ 'ਚ ਫਿਰ ਮੇਰੀ ਉਹ ਭਾਸ਼ਾ ਆ ਹੀ ਜਾਂਦੀ ਆ ਮਾਝੇ ਵਾਲੀ, ਕਿਤੇ ਨਾ ਕਿਤੇ ਉਹ ਹੈਗਾ ਨਾ ਅੰਦਰ ਠਹਿਰਾਵ।
ਤੇ ਕਿਹੜੇ ਨਵੇਂ ਪ੍ਰੋਜੈਕਟ ਹੈ ਫਿਰ ਤੁਹਾਨੂੰ ਲੋਕ ਜਲਦੀ ਦੇਖਣਾ ਚਾਹੁੰਦੇ ਨੇ?
ਇਹ ਮੇਰੀ ਆ ਰਹੀ ਹੈ ਸੁੱਖਾ ਰੇਡਰ, ਬਹੁਤ ਛੇਤੀ cable one O T T platform ਆਇਆ ਸਾਗਾ ਤੇ ਲਾਂਚ ਹੋ ਰਹੀ ਹੈ।
ਕਿਉਂਕਿ
ਦਾਰੋ ਆ ਰਹੀ ਹੈ। ਫਿਰ ਮੇਰੀ ਕੋਟਲਾ ਛਪਾਕੀ ਤਿੰਨ ਮੇਰੀਆਂ ਚੀਜ਼ਾਂ ਰੈਡੀ ਨੇ, ਉਹ ਆ ਰਹੀਆਂ ਨੇ। ਦੋ ਰੈਡੀ ਹੋ ਰਹੀਆਂ ਨੇ, ਬਾਕੀਆਂ ਦਾ ਸ਼ੂਟ ਸ਼ੁਰੂ ਹੋਣਾ ਹੁਣ ਮਾਰਚ।
ਪੁਲਿਸ ਦੇ ਕਰੈਕਟਰ ਤੁਸੀਂ ਬਹੁਤ ਜ਼ਬਰਦਸਤ ਲੱਗਦੇ ਹੋ, ਜ਼ਿਆਦਾ ਤੁਹਾਡੇ ਰੋਲ ਜਿਹੜੇ ਹੈਗੇ।
ਪੁਲਿਸ ਵਾਲਾ ਹੋਰ ਨਹੀਂ ਮੈਂ ਕਰ ਰਿਹਾ, ਪੁਲਿਸ ਵਾਲੇ ਮੈਂ ਜਵਾਬ ਦੇਣਾ, ਵੱਢ ਖਾਣੇ ਤੋਂ ਬਾਅਦ ਮੈਂ ਪੁਲਿਸ ਵਾਲਾ ਕੋਈ ਨਹੀਂ ਕੀਤਾ। ਚੌਪਾਲ ਤੇ ਜਿਹੜੀ ਸੀਰੀਜ਼ ਆਈ ਸੀ ਪੰਜ ਸੌ ਮੀਟਰ ਮੇਰੀ, ਤੇ ਹੁਣ ਉਦਾਂ ਦਾ ਹੀ ਕੁਝ ਕਰੂੰਗਾ, ਯੂਨੀਕ ਜਿਹਾ ਕੁਝ ਡਿਫਰੈਂਟ ਜਿਹਾ, ਇਸ ਲਈ ਗੈਪ ਲਿਆ, ਥੋੜ੍ਹੀ ਚੀਜ਼ਾਂ ਕਰ ਰਿਹਾ।
ਤੁਹਾਡੀ ਆਪਦੀ ਬੜੀ ਪਛਾਣ ਹੈ, ਜਿਵੇਂ ਤੁਹਾਨੂੰ ਪਹਿਲਾਂ ਮੈਂ ਕਿਹਾ ਤੁਹਾਡੀ ਬਾਲੀਵੁੱਡ ਨਾਲ ਬਹੁਤ ਜੋੜਦੇ, ਕਹਿੰਦੇ ਅਭਿਸ਼ੇਕ ਬੱਚਨ ਨਾਲ ਅਭਿਸ਼ੇਕ ਬੱਚਨ ਨਾਲ ਸ਼ਕਲ ਮਿਲਦੀ ਹੈ।
ਪਤਾ ਨਹੀਂ ਯਾਰ, ਲੋਕ ਕਹਿ ਦਿੰਦੇ ਆ, ਮੈਂ ਤਾਂ ਆਪਣੀ ਪਹਿਚਾਣ ਆਪ, ਮਤਲਬ ਮੈਂ ਮੈਂ ਜਾਣਦਾ ਨਹੀਂ ਮੇਰੀ ਕੋਈ ਪਹਿਚਾਣ ਕਿਸੇ ਨਾਲ ਜੋੜੇ, ਪਰ ਬਣਾ ਰਿਹਾ ਵਾਂ, ਵਾਹਿਗੁਰੂ ਦੀ ਕਿਰਪਾ, ਲੱਗੇ ਹੋਏ, ਵਧੀਆ ਕੰਮ ਚੱਲ ਰਿਹਾ ਜੀ।
ਨਹੀਂ ਨਹੀਂ, ਬਿਲਕੁਲ ਆਪਦੀ ਪਛਾਣ। ਤੇ ਕੀ ਕਹਿਣਾ ਚਾਹੁੰਦੇ ਹੋ ਫਿਲਮ ਇੰਡਸਟਰੀ, ਕਿਉਂਕਿ ਫਿਲਮ ਇੰਡਸਟਰੀ ਇੱਕ ਛੋਟਾ ਜਿਹਾ ਪਰਿਵਾਰ ਹੈਗਾ ਤੇ ਪਰਿਵਾਰ ਦਾ ਸਾਥ ਜਿਵੇਂ ਤੁਸੀਂ ਦੇਣ ਵਾਸਤੇ ਆਏ ਹੋ ਅੱਜ?
ਯਾਰ, ਬਹੁਤ ਸੋਹਣੀ ਫਿਲਮ ਬਣੀ ਆ, ਔਰ ਜਿਹੜੇ ਵੀ ਲੋਕ ਜਦੋਂ Majhail ਰਿਲੀਜ਼ ਹੋ ਰਹੀ ਆ, ਮੈਂ ਚਾਹੂੰਗਾ ਘੱਟੋ ਘੱਟ ਇੱਕ ਵਾਰ ਇੱਕ ਵਾਰ ਆ ਕੇ ਫਿਲਮ ਜ਼ਰੂਰ ਦੇਖਣ, ਕਿਉਂਕਿ ਚੰਗੀ ਫਿਲਮ ਨੂੰ ਦੇਖਣਾ ਚਾਹੀਦਾ। ਅਗਰ ਆਪਾਂ ਨਹੀਂ ਦੇਖਾਂਗੇ ਫਿਰ ਦੇਖੇਗਾ ਕੌਣ?